ਕੀ ਹਾਲ ਚਾਲ ਆ ਬਾਈ ਜੀ? ਇੱਕ ਨਾ ਵੀਡੀਓ ਆਈ ਆਪਣੇ ਸਾਹਮਣੇ ਤੇ ਮੈਂ ਕਿਹਾ ਭਰਾਵਾਂ ਨਾਲ ਆਪਾਂ ਜਨਤਕ ਕਰਗੇ ਚੀਜ਼ ਸਾਰੀ। ਇਹ ਆ ਸਾਡਾ ਭਰਾ ਜਸਕਰਨ, ਇਹ ਮੁੰਡੇ ਦਾ ਨਾਂ ਹੈਗਾ ਜਸਕਰਨ। ਹੁਣ ਇਹਨੂੰ ਤੁਸੀਂ ਵਿਰਲੇ ਵਾਂਝੇ ਹੀ ਬੰਦੇ ਜਾਣਦੇ ਹੋਣਗੇ, ਨਹੀਂ ਦੂਜੇ ਨਹੀਂ ਜਾਣਦੇ ਹੋਣੇ। ਜਾਣਦੇ ਤਾਂ ਨਹੀਂ ਹੋਣੇ ਕਿਉਂਕਿ ਸ਼ੁਰੂ ਤੋਂ ਹੀ ਇਹ ਚੀਜ਼ ਹੋ ਗਈ ਕਿ ਜਿਹੜਾ ਬੰਦਾ ਚੰਗੀ ਚੀਜ਼ ਕਰਦਾ, ਚੰਗੇ ਗਾਣੇ ਗਾਉਂਦਾ, ਉਹਨੂੰ ਲੋਕ ਘੱਟ ਹੀ ਜਾਣਦੇ ਹੁੰਦੇ ਹਨਾ, ਸਾਰਿਆਂ ਨੂੰ ਪਤਾ ਹੀ ਹੈ। ਤੇ ਜਿਹੜਾ ਗੰਦ ਗੁੰਦ ਗਾਉਂਦਾ ਤੇ ਉਹਨੂੰ ਜਾਣਨ ਲੱਗ ਗਏ। ਇਹ ਮੁੰਡਾ ਚੰਗੇ ਗੀਤ ਗਾਉਂਦਾ, ਤੁਸੀਂ ਤਾਂ ਹੀ ਘੱਟ ਜਾਣਦੇ ਹੋਵੋਗੇ। ਹੁਣ ਮੈਂ ਦੱਸ ਦੇਣਾ ਚਾਹੁੰਦਾ, ਭਰਾ ਜਸਕਰਨ ਨੂੰ ਸਾਊਥ ਇੰਟਰਨੈਸ਼ਨਲ ਮਿਊਜ਼ਿਕ Award ਆ, ਠੀਕ ਆ, ਇੰਡੀਆ ਦਾ, ਉਹ ਮਿਲਿਆ। ਉਹ ਮਿਲਿਆ ਬਾਈ, ਜਿਹੜੀ ਕਿ ਬਹੁਤ ਵੱਡੀ ਗੱਲ ਆ। ਇੱਥੇ ਬੰਦੇ ਨੂੰ ਮਤਲਬ ਜਾਣਦੇ ਨਹੀਂ ਤੇ ਇੰਟਰਨੈਸ਼ਨਲ ਜਿਹੜਾ ਮਿਊਜ਼ਿਕ Award ਆ ਸਾਊਥ ਇੰਡੀਆ ਦਾ ਹਨਾ, ਉਹ ਮਿਲਿਆ ਜਸਕਰਨ ਨੂੰ। ਕਿਉਂਕਿ ਹਰੇਕ ਬਾਲੀਵੁੱਡ ਸਾਊਥ ਮੂਵੀ ਦੇ ਵਿੱਚ ਇਹ ਚੀਜ਼ ਤੈਅ ਹੋ ਗਈ ਆ ਕਿ ਜਿੰਨਾ ਚਿਰ ਪੰਜਾਬੀ Song ਨਹੀਂ ਜਾਂ ਪੰਜਾਬੀ ਮਿਊਜ਼ਿਕ ਨਹੀਂ ਨਾ ਫਿਲਮ ਦੇ ਵਿੱਚ ਆਉਂਦਾ, ਓਨਾ ਟਾਈਮ ਫਿਲਮ ਹਨਾ, ਸਮਝ ਗਏ ਤੁਸੀਂ, TRP। ਤੇ ਹੁਣ ਮੈਂ ਇੰਨਾ ਕਹਿਣਾ ਚਾਹੁੰਦਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸ਼ੇਅਰ ਦਾ ਮਤਲਬ ਇਹ ਨਹੀਂ ਹੁੰਦਾ, ਮੈਂ ਬਹੁਤ ਭਰਾ ਮੈਨੂੰ ਪੈਸਿਆਂ ਵਾਈਜ਼ ਕਹਿ ਦਿੰਦੇ ਆ ਵੀ ਵੀਡੀਓ ਵਿਊ ਕਰਕੇ। ਜੇ ਵੀਰੇ ਮੈਂ ਵਿਊ ਦੇ ਚੱਕਰ ਦੇ ਵਿੱਚ ਪੈਣਾ ਹੋਵੇ ਨਾ, ਤਾਂ ਮੇਰੇ ਕੋਲ ਵਾਧੂ ਮੈਂ ਬਹੁਤ ਵਾਰ ਇਹ ਚੀਜ਼ ਦੱਸ ਚੁੱਕਿਆ ਅੱਜ। ਚੱਲ ਜਿਹੜੇ ਨਵੇਂ ਭਰਾ ਜੁੜੇ ਉਹਨਾਂ ਨੂੰ ਵੀ ਦੱਸ ਦੇਣਾ, ਵਿਊ ਲਈ ਮੇਰੇ ਕੋਲ ਚੈਨਲ ਬਈ ਬਹੁਤ ਹੈਗੇ ਆ, ਵਿਦਆਊਟ ਫੇਸ ਵੀ ਇਹ ਚੈਨਲ ਮੇਰੇ ਕੋਲ ਬਹੁਤ ਟਾਈਪ ਦੇ ਆ। ਚਲੋ ਜਦੋਂ ਦੱਸਾਂਗੇ ਉਹ ਵੀ ਕਿਸੇ ਦਿਨ, ਆਪਣਾ ਇੱਕ ਚੈਨਲ ਉਹਦੇ ਤੇ ਮੈਂ ਦੱਸਦਾ ਹੁੰਦਾ ਤੁਸੀਂ ਆਨਲਾਈਨ ਕਿੱਦਾਂ ਕਮਾ ਸਕਦੇ ਆ ਹਨਾ। ਤੇ ਪਰ ਜਿਹੜੇ ਆ ਮੇਰੇ ਚੈਨਲ ਆ ਨਾ ਬ੍ਰਦਰ, ਮੈਂ ਇਹਦੇ ਉੱਤੇ ਜੇ ਕਿਤੋਂ ਪੰਜਾਬ ਸਿੱਖੀ ਦੀ ਚੰਗੀ ਗੱਲ ਕਰਦਾ ਨਾ, ਤੇ ਉਹ ਲੱਤਾਂ ਨਾ ਖਿੱਚਿਆ ਕਰੋ ਬਈ ਯਾਰ, ਹਰੇਕ ਬੰਦਾ ਨਹੀਂ ਕਰਦਾ ਇਹ ਚੀਜ਼ਾਂ। ਤੇ ਮੈਂ ਹੁਣ ਆਹ ਦੱਸਣਾ ਚਾਹੁੰਦਾ ਵੀ ਜਿਵੇਂ ਆ ਜਤਿੰਦਰ ਆ ਭਰਾ ਆਪਣਾ ਜਸਕਰਨ ਵੀ ਘੱਟ ਜਾਣਦੇ ਆ ਲੋਕ, ਘੱਟ ਕਾਹਤੋਂ ਜਾਣਦੇ ਆ? ਗੱਲ ਚੰਗੀ ਕਰਦਾ, ਗੀਤ ਚੰਗੇ ਗਾਉਂਦਾ। ਤੇ ਦਲਜੀਤ, ਜੋਤੀ ਨੂਰਾ, ਇਹ ਜਸਕਰਨ, ਪਹਿਲਾਂ ਚ ਮੀਕਾ, ਦਲੇਰ ਮਹਿੰਦੀ, ਸੁਖਵਿੰਦਰ, ਕਿੰਨੇ ਪੰਜਾਬੀ ਸਿੰਗਰ ਆਪਣੇ ਜਿਨ੍ਹਾਂ ਦੇ ਬਿਨਾਂ ਬਾਲੀਵੁੱਡ ਫਿਲਮ ਹੁਣ ਤਾਂ, ਪਹਿਲਾਂ ਤਾਂ ਬਾਲੀਵੁੱਡ ਬਾਲੀਵੁੱਡ ਸੀ, ਹੁਣ ਤਾਂ ਸਾਊਥ ਵਾਲੇ ਵੀ ਕਲੀਅਰ ਹੋ ਗਏ। ਪਿੱਛੇ ਜੇ ਤੁਹਾਨੂੰ ਪਤਾ ਦਲਜੀਤ ਭਰਾ ਦਾ ਗੀਤ ਆਇਆ ਸੀ ਨਾ। ਸੋ ਭਰਾ ਨੂੰ ਵਧਾਈਆਂ ਤੇ ਸਾਰੇ ਜਣੇ ਭਰਾ ਨੂੰ ਵਧਾਈਆਂ ਦਿਓ। ਮੁੰਡੇ ਦੀ ਚੰਗੀ ਗਾਇਕੀ ਆ, ਦਸਤਾਰਧਾਰੀ ਮੁੰਡਾ ਗਾ। ਵੇਖੋ ਕਿਹੜਾ Award ਮਿਲਿਆ ਤੇ ਸਾਡੇ ਇੱਧਰ ਕਿਸੇ ਨੇ ਨਹੀਂ ਚਲਾਇਆ। ਇੱਥੋਂ ਸਾਡੀ ਇੱਕ ਸੋਚ ਇਹ ਚੀਜ਼ ਵੇਖੋ ਵੀ ਕਿੱਧਰ ਨੂੰ ਇਹੀ ਹੋ ਗਏ ਵੀ ਯਾਰ ਵੀਰੇ ਦੀ ਮਾੜੀ ਮੋਟੀ ਪਬਲਿਸਿਟੀ ਕਰੋ, ਵੀਰੇ ਨੂੰ ਆਪਣੇ ਪੰਜਾਬ ਵਾਲੇ ਜਾਣਨ ਲੱਗਣ। ਚੰਗੀ ਚੀਜ਼, ਚੰਗਾ ਮਿਊਜ਼ਿਕ ਸੁਣਾਂਗੇ ਤਾਂ ਆਪਣਾ ਫਿਊਚਰ ਵੀ ਚੰਗਾ। ਤੇ ਬਾਕੀ ਭਰਾ ਦਾ ਸੱਚ ਮੈਂ ਗਾਣਾ ਦਾ ਨਾਂ ਦੱਸ ਦੇਣਾ ਚਾਹੁੰਦਾ, ਗਾਣੇ ਦਾ ਨਾਂ ਸ਼ਾਇਦ ਦਵਾਪਰਾ, ਇੱਦਾਂ ਜੀ ਕੁਛ ਦਵਾਪਰਾ। ਤੇ ਭਰਾ ਦੀ ਮੈਂ ਥੱਲੇ ਫੋਟੋ ਵੀ ਲਾਈ ਆ, ਸਾਈਡ ਤੇ ਹੋਊਗੀ ਜਾਂ Award ਫੜਿਆ ਹੋਇਆ ਤੇ ਕਿੰਨਾ ਸੋਹਣਾ ਲੱਗਦਾ ਭਰਾ ਹਨਾ, ਦਸਤਾਰਧਾਰੀ ਪੱਗ ਬੰਨ੍ਹੀ ਆ ਤੇ ਵੀਰਾ ਕਿੰਨਾ ਵਧੀਆ ਲੱਗਦਾ। ਸੋ ਮੈਂ ਸਾਰਿਆਂ ਨੂੰ ਇੰਨੀ ਕੁ ਬੇਨਤੀ ਕਰਨੀ ਚਾਹੁੰਦਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਚੰਗਾ ਸੁਣੋ, ਖਾਓ ਪੀਓ ਵੀ ਚੰਗਾ, ਸੁਣੋ ਵੀ ਚੰਗਾ, ਬੋਲੋ ਵੀ ਚੰਗਾ। ਜੇ ਹੁਣ ਇੱਥੇ ਕਈ ਭਰਾ ਕਹਿ ਦੇਣਗੇ ਤੂੰ ਗਾਲਾਂ ਕੱਢਦਾ ਹੁੰਦਾ ਵਲੌਗਰਾਂ ਨੂੰ, ਇਹ ਕੁਛ ਜਾਂ ਕੁਛ ਵੀ, ਉਹ ਬਈ ਉਹਨਾਂ ਨੂੰ ਗਾਲ ਕੱਢਦਾ ਮੈਂ ਜਿਹੜੇ ਗੰਦ ਪਾਉਂਦੇ ਆ, ਜਿਹੜੇ ਆਪਦੀ ਜਨਾਨੀ ਨੂੰ ਮੂਹਰੇ ਰੱਖ ਕੇ ਆਪ ਪਿੱਛੇ ਰਹਿੰਦੇ ਆ ਹਨਾ। ਤੇ ਗੱਲ ਵੀ ਨਹੀਂ ਚੰਗੀ ਕਰਨੀ, ਨਾ ਕਦੇ ਸਿੱਖੀ ਰਿਲੇਟਡ ਬੋਲਦੇ ਆ, ਨਾ ਕਿਤੇ ਹੋਰ। ਸੋ ਬਾਕੀ ਗੱਲਾਂ ਚੱਲ ਚੱਲਦੀਆਂ ਹੀ ਰਹਿੰਦੀਆਂ ਤੇ ਭਰਾ ਦੇ ਲਈ ਵੀਡੀਓ ਨੂੰ ਸ਼ੇਅਰ ਕਰਿਓ। ਤੇ ਜਸਕਰਨ ਵੀਰੇ, ਤੈਨੂੰ ਬਹੁਤ ਬਹੁਤ ਵਧਾਈਆਂ। ਚੰਗਾ ਸੁਣੋ, ਚੰਗਾ ਖਾਓ, ਚੰਗਾ ਪਹਿਨੋ, ਚੰਗਾ ਬੋਲੋ। ਸਤਿ ਸ੍ਰੀ ਅਕਾਲ ਬਾਈ ਜੀ।